ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਵਧੀਆ ਹੀ ਵਧੀਆ। ਇਹ ਆਪਣਾ ਨੈਕਸਟ ਵਲੌਗ ਅੱਜ ਆਪਾਂ ਸ਼ੁਰੂ ਕਰਨ ਲੱਗੇ ਆ। ਕੁਛ ਹੈ ਨਹੀਂ ਸੀ ਬਣਾਉਣ ਨੂੰ, ਅੱਜ ਵੀ ਕੁਛ ਨਹੀਂ ਹੈਗਾ ਐਡਾ ਖਾਸ। ਸੋਚਿਆ ਵੀ ਚਲੋ ਗੱਲਾਂ ਬਾਤਾਂ ਕਰ ਲੈਂਦੇ ਹਾਂ। ਵੀ ਹੁਣੇ ਮੀਂਹ ਹਟਿਆ ਹਜੇ ਥੋੜ੍ਹਾ ਟਾਈਮ ਪਹਿਲਾਂ, ਸਵੇਰ ਦੀ ਤਾਂ ਬਾਰਿਸ਼ ਹੋ ਰਹੀ ਸੀਗੀ ਤੇ ਮੌਸਮ ਠੀਕ ਆ, ਅੱਜ ਗਰਮੀ ਨਹੀਂ ਹੈਗੀ। ਮੌਸਮ ਠੰਡਾ, ਘਰਦਿਆਂ ਦੀ ਫਰਮਾਇਸ਼ ਹੈਗੀ ਚਾਹ ਦੀ। ਚਾਹ ਬਣਾਉਂਦੇ ਆ, ਉਸ ਤੋਂ ਪਹਿਲਾਂ ਆਪਾਂ ਚਿੜੀਆਂ ਨੂੰ ਮਿਲ ਕੇ ਆਉਂਦੇ ਆ। ਆਜੋ ਮਿਲੀਏ ਚਿੜੀਆਂ ਨੂੰ। ਮਿਲੋ ਸਾਡੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਨੂੰ। ਪਿੰਜਰਾ ਖੋਲ੍ਹੇ ਤੇ ਉੱਡ ਜਾਂਦੀਆਂ ਨੇ, ਤਾਂ ਕਰਕੇ ਪਿੰਜਰਾ ਇੰਨਾ ਖੋਲ੍ਹੀਦਾ ਨਹੀਂ। ਇਹ ਵੀ ਵਿਚਾਰੀਆਂ ਬਿਮਾਰ ਸੀਗੀਆਂ ਥੋੜ੍ਹੇ ਦਿਨਾਂ ਤੋਂ, ਕੱਲ੍ਹ ਦੀਆਂ ਠੀਕ ਹੋਈਆਂ ਨੇ ਜ਼ਿਆਦਾ। ਪਹਿਲਾਂ ਤਾਂ ਖਾਂਦੀਆਂ ਪੀਂਦੀਆਂ ਵੀ ਨਹੀਂ ਸੀ ਕੁਛ, ਹੁਣ ਥੋੜ੍ਹੀਆਂ ਐਕਟਿਵ ਨੇ। ਚਲੋ ਆਪਾਂ ਚਾਹ ਬਣਾਉਂਦੇ ਹਾਂ। ਚਾਹ ਆਪਾਂ ਰੱਖਤੀ ਆ, ਬਸ ਹੁਣ ਉਬਾਲੀ ਆਉਣ ਦੀ ਵੇਟ ਕਰਦੇ ਹਾਂ। ਹਾਂਜੀ, ਤੇ ਚਾਹ ਬਣ ਗਈ ਆ, ਉਬਾਲੀ ਆ ਗਈ। ਹੁਣ ਆਪਾਂ ਕਰਦੇ ਹਾਂ ਚਾਹ ਸਰਵ। ਮੀਂਹ ਤੋਂ ਬਾਅਦ ਇੱਦਾਂ ਗਰੀਨਰੀ ਹੋਰ ਵੀ ਸੋਹਣੀ ਲੱਗਣ ਲੱਗ ਜਾਂਦੀ ਹੈ, ਜਿਵੇਂ ਪਾਰਕ ਹੁਣ ਬਹੁਤ ਸੋਹਣੀ ਲੱਗ ਰਹੀ ਹੈ, ਗਰੀਨ ਗਰੀਨ, ਮੌਸਮ ਠੰਡਾ। ਇੱਕ ਮੈਨੂੰ ਆਹ ਰੋਜ਼ ਬਹੁਤ ਸੋਹਣੇ ਲੱਗਦੇ ਨੇ। ਦੱਸਿਓ ਕਿਹਨੂੰ ਕਿਹਨੂੰ ਰੋਜ਼ ਵਧੀਆ ਲੱਗਦੇ ਨੇ। ਆਪਾਂ ਫਿਰ ਤੋਂ ਬਣਾਉਣ ਲੱਗੇ ਚਾਹ। ਬਸ ਪੰਜਾਬੀਆਂ ਦਾ ਮੌਸਮ ਠੰਡਾ ਹੋਵੇ, ਚਾਹੇ ਗਰਮੀ ਹੋਵੇ, ਚਾਹੇ ਕੁਛ ਹੋਵੇ, ਚਾਹ ਨਹੀਂ ਲੋਟ ਆਉਂਦੀ ਸਾਰੀ ਦਿਹਾੜੀ। ਚਾਹ ਆਪਾਂ ਧਰ ਲਈ ਆ। ਤੁਸੀਂ ਵੀ ਦੱਸਿਓ ਕੌਣ ਕੌਣ ਚਾਹ ਬਹੁਤ ਪੀਂਦਾ, ਕਿਹਨੂੰ ਕਿਹਨੂੰ ਪਸੰਦ ਆ। ਆਪਣੀ ਸਬਜ਼ੀ ਵੀ ਆ ਚੁੱਕੀ ਹੈ, ਬਸ ਚਾਹ ਪੀ ਕੇ ਆਪਾਂ ਸਬਜ਼ੀ ਕੱਟਦੇ ਹਾਂ। ਤੇ ਨਾਲ ਆਈ ਆਪਣੀ ਚੀਜ਼ੀ, ਫਰੂਟਸ। ਦੱਸਿਓ ਕਿਹਨੂੰ ਕਿਹਨੂੰ ਪਸੰਦ ਨੇ ਜਾਮਣਾ। ਹਾਂਜੀ, ਤੇ ਚਾਹ ਆਪਣੀ ਬਣ ਚੁੱਕੀ ਆ, ਉਬਾਲੀ ਆ ਗਈ ਆ। ਤੇ ਆਪਾਂ ਚਾਹ ਪਾਉਂਦੇ ਹਾਂ ਗਲਾਸਾਂ 'ਚ ਤੇ ਤੁਹਾਨੂੰ ਚਾਹ ਦੇ ਨਾਲ ਨਾਲ ਮਿਲਾਉਂਦੇ ਹਾਂ ਆਪਾਂ ਆਪਣੇ ਘਰ ਦੇ ਮੁਖੀਆ ਜਾਣੀ ਪਾਪਾ ਨਾਲ, ਤੇ ਪਾਪਾ ਨਾਲ ਕਰਦੇ ਹਾਂ ਗੱਲਾਂ ਬਾਤਾਂ। ਮਿਲੋ ਫਿਰ ਪਾਪਾ ਨਾਲ। ਹੋਰ ਪਾਪਾ, ਕਿਵੇਂ ਹੋ?
ਹਾਂ, ਠੀਕ ਆ ਪੁੱਤ।
ਹੋਰ ਗੱਲਬਾਤ ਸੁਣਾਓ ਕੋਈ।
ਗੱਲਬਾਤ।
ਸਮੇਂ ਨੂੰ ਲੈ ਕੇ ਪੁਰਾਣਾ ਟਾਈਮ ਕਿੱਦਾਂ ਦਾ ਸੀ, ਹੁਣ ਕਿੱਦਾਂ ਦਾ?
ਪੁਰਾਣੇ ਸਮੇਂ ਔਰ ਹੁਣ ਸਮੇਂ ਦਾ ਬਹੁਤ ਫਰਕ ਆ।
ਪਹਿਲਾਂ ਵਧੀਆ ਸੀ ਕਿ ਹੁਣ ਵਧੀਆ?
ਹਾਂ, ਪਹਿਲਾਂ ਸਮਾਂ ਬਹੁਤ ਵਧੀਆ।
ਪਹਿਲਾਂ ਵਧੀਆ।
ਹੁਣ ਤਾਂ ਸਮਾਂ ਹੀ ਹੋਰ ਟਾਈਪ ਦਾ ਆ ਗਿਆ। ਇਹ ਤਾਂ ਬਹੁਤ ਸੋਚ ਸਮਝ ਕੇ ਚੱਲਣ ਵਾਲਾ ਸਮਾਂ ਆ ਗਿਆ। ਪਹਿਲਾਂ ਇੰਨਾ ਉਹ ਨਹੀਂ ਸੀ ਸਮਾਂ ਹੁੰਦਾ।
ਪਹਿਲਾਂ ਤਾਂ ਜਿਵੇਂ ਜੀਅ ਕੀਤਾ ਬੰਦਾ ਉੱਦਾਂ ਰਹੀ ਜਾਂਦਾ ਸੀ।
ਹਾਂ, ਪਹਿਲਾਂ ਸਮਾਂ ਕਾਫੀ ਚੰਗਾ ਸੀ, ਜੋ ਜਿੱਥੇ ਤੱਕ ਮਤਲਬ ਮੈਂ ਦੇਖਿਆ ਉੱਥੇ ਤੱਕ ਵੀ ਚੰਗਾ ਸੀ। ਉਦੋਂ ਪਹਿਲਾਂ ਯਾਨੀ ਬਜ਼ੁਰਗ ਦੱਸਦੇ ਨੇ ਵੀ ਹੋਰ ਬਹੁਤ ਚੰਗਾ ਹੁੰਦਾ।
ਹੁਣ ਤਾਂ ਕੁਛ ਨਹੀਂ, ਹੁਣ ਤਾਂ ਬਸ।
ਹੁਣ ਤਾਂ ਕੋਈ ਸਮਝਦਾ ਹੈ ਹੀ ਨਹੀਂ ਕਿਸੇ ਨੂੰ। ਰਾਹ ਪੁੱਛਣ ਲੱਗੇ ਤਾਂ ਅਗਲਾ ਕਹਿੰਦਾ ਖੜੀ ਖੜੀ ਖੜੀ। ਰਾਹ ਪੁੱਛਣ ਲੱਗਿਆ ਜੇ ਕਿਸੇ ਨੂੰ ਪੁੱਛਿਆ ਨਾ ਵੀ ਰਾਹ ਨਹੀਂ, ਖੜੀ ਜਾ ਖੜੀ, ਤੈਨੂੰ ਰਾਹ ਦੱਸਦਾ। ਇਹੋ ਜਿਹੇ ਸਮੇਂ ਆ ਗਏ।
ਨਹੀਂ ਤਾਂ ਹੁਣ ਤਾਂ ਉਹੀ ਗਲ ਪੈਂਦੇ ਫਿਰਦੇ ਨੇ।
ਗਲਤ ਸਮੇਂ ਆ ਗਏ।
ਪਹਿਲਾਂ ਪਿਆਰ ਸੀਗੇ ਲੋਕਾਂ 'ਚ, ਹੁਣ ਹੈ ਨਹੀਂ।
ਪਹਿਲਾਂ ਬਹੁਤ ਇੱਜ਼ਤ ਕਰਦੇ ਸੀ ਲੋਕ।
ਇਹ ਤਾਂ ਹੈ।
ਆਹ ਗੱਡੀਆਂ ਕਾਰਾਂ ਨਹੀਂ ਤੀਆਂ, ਮੋਟਰਸਾਈਕਲ ਨਹੀਂ ਸੀ, ਸਾਈਕਲ ਹੁੰਦੇ ਤੇ ਪਿੰਡਾਂ 'ਚ ਸਾਈਕਲ ਵੀ 10 ਘਰਾਂ 'ਚ ਇੱਕ ਘਰ 'ਚ ਸਾਈਕਲ ਹੁੰਦਾ, 10 ਘਰਾਂ ਦੇ ਵਿੱਚ ਇੱਕ ਘਰ 'ਚ ਸਾਈਕਲ।
ਉਹੀ ਹੁਣ ਜਿੰਨੀਆਂ ਫੈਸਿਲਿਟੀਆਂ ਵੱਧ ਗਈਆਂ, ਉਨੇ ਲੋਕ ਮਿਲਣੋਂ ਹਟ ਗਏ।
ਹਾਂ, ਉਹੀ ਆ, ਹੁਣ ਤਾਂ ਬੰਦੇ ਕੋਲ ਟਾਈਮ ਵੀ ਨਹੀਂ, ਤੇ ਕੰਮ ਵੀ ਨਹੀਂ, ਟਾਈਮ ਵੀ ਨਹੀਂ, ਵਿਹਲਾ ਵੀ ਨਹੀਂ ਹੁੰਦਾ।
ਆਪਦੇ ਆਪਦੇ 'ਚ ਰਹਿੰਦੇ ਨੇ ਹੁਣ। ਵਿਹਲੇ ਹੀ ਬਿਜ਼ੀ ਹੋਏ ਹੋਏ ਨੇ।
ਕੋਈ ਜਾ ਆ ਵੀ ਨਹੀਂ ਸਕਦਾ ਕਿਤੇ। ਅੱਗੇ ਰਿਸ਼ਤੇਦਾਰੀਆਂ 'ਚ ਜਾਣਾ ਬੰਦੇ ਨੇ, ਦੋ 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 ਦਿਨ ਰਹਿ ਕੇ ਆਉਂਦੇ ਹੁੰਦੇ ਸੀ। ਹੁਣ ਇੱਕ 5 ਮਿੰਟ ਕੱਢਣੇ ਔਖੇ ਨੇ, 5 ਮਿੰਟ।
ਇਹ ਤਾਂ ਹੈ।
ਇਹੋ ਜਿਹੇ ਸਮੇਂ ਗਲਤ ਗਲਤ ਸਮਾਂ ਆ ਰਿਹਾ, ਡੇਂਜਰ।
ਮੁਤਾਬਿਕ ਵੀ ਜਿਹੜਾ ਪੁਰਾਣਾ ਸਮਾਂ ਸੀ ਉਹ ਬੈਸਟ ਸੀਗਾ। ਲੋਕਾਂ ਦਾ ਰਹਿਣਾ ਸਹਿਣਾ, ਮਿਲਵਰਤਨ।
ਬਹੁਤ ਚੰਗਾ ਸੀ। ਮਿਲਵਰਤਨ ਬਹੁਤ ਚੰਗਾ, ਬਹੁਤ ਜ਼ਿਆਦਾ ਮਿਲਵਰਤਨ ਸੀ।
ਹੁਣ ਉਹ ਚੀਜ਼ਾਂ ਹੈ ਨਹੀਂ ਗੀਆਂ।
ਇੱਜ਼ਤ ਕਰਦੇ ਤੇ ਬਹੁਤ ਇੱਕ ਦੂਜੇ ਦੀ ਇੱਜ਼ਤ ਕਰਦੇ।
ਇਹ ਤਾਂ ਹੈ।
ਹੁਣ ਤਾਂ ਕੋਈ ਬੁਲਾ ਕੇ ਰਾਜੀ ਨਹੀਂ, ਇੱਜ਼ਤ ਇੱਕ ਪਾਸੇ ਰਹੀ।
ਹੂੰ, ਸਹੀ ਆ।
ਹੁਣ ਦੁਨੀਆ ਮਤਲਬ ਦੀ ਦੁਨੀਆ ਹੋ ਗਈ। ਜੇ ਮਤਲਬ ਹੈ ਫਿਰ ਤੁਹਾਨੂੰ ਬੁਲਾਉਣਾ, ਨਹੀਂ ਅੱਗੇ ਦੁਨੀਆ ਰਿਸਪੈਕਟ ਕਰਦੀ ਸੀ ਮਤਲਬ।
ਰਿਸਪੈਕਟ ਨਾਲ ਬੁਲਾਉਂਦੇ ਸੀ, ਸਾਰਿਆਂ ਦਾ ਆਦਰ ਮਾਣ ਕਰਦੇ ਸੀ, ਹੁਣ ਨਹੀਂ ਕਰਦੇ।
ਹਾਂ, ਇੱਜ਼ਤ ਮਾਣ ਕਰਦੇ, ਇੱਕ ਦੂਜੇ ਦੀ ਹੈਲਪ ਕਰਦੇ ਤੇ ਮਦਦ ਕਰਦੇ, ਕੋਈ ਥੱਲੇ ਗਿਰ ਗਿਆ ਉਹਨੂੰ ਉੱਪਰ ਖੜਾ ਕਰ ਦਿੰਦੇ।
ਹੂੰ।
ਹੁਣ ਤਾਂ ਅੱਜ ਕੱਲ੍ਹ ਕਹਿੰਦਾ ਦੇਖਦੇ ਹੀ ਨਹੀਂ ਕੋਈ।
ਦੇਖ ਕੇ ਹੱਸ ਕੇ ਲੰਘ ਜਾਂਦੇ ਨੇ ਵੀ ਡਿੱਗ ਗਿਆ, ਚੱਕਣ ਦੀ ਬਜਾਏ।
ਹਾਂ, ਜੇ ਕੋਈ ਡਿੱਗ ਗਿਆ ਨਾ, ਹੱਸ ਕੇ ਲੰਘ ਜਾਂਦੇ ਨੇ ਗਾਹਾਂ ਨੂੰ।
ਹੂੰ, ਇਹ ਤਾਂ ਹੈ। ਕੀ ਕਹਿਣਾ ਚਾਹੋਗੇ ਤੁਸੀਂ ਵੀ ਕੀ ਚੇਂਜਿਸ ਕਰਨੇ ਚਾਹੀਦੇ ਆਪਦੇ ਆਪਦੇ 'ਚ?
ਹੁਣ ਇੰਨੇ ਵੀ। ਹਾਂ,
ਵੀ ਆਪਣੇ ਆਪ 'ਚ ਆਪਾਂ ਨੂੰ ਕੀ ਚੇਂਜਿਸ ਕਰਨੇ ਚਾਹੀਦੇ ਆ?
ਚੇਂਜਸ ਮਿਲਵਰਤਨ ਵਧਾਉਣਾ ਚਾਹੀਦਾ, ਆਪਣੇ ਸੁਭਾਅ ਨੂੰ ਚੇਂਜ ਕਰਨਾ ਚਾਹੀਦਾ।
ਹੂੰ।
ਆਪਣਾ ਜਿਹੜਾ ਸੁਭਾਅ ਹੈ ਉਹਨੂੰ ਚੇਂਜ ਕਰਨਾ ਚਾਹੀਦਾ ਅਤੇ ਮਿਲ ਵਰਤ ਕੇ ਲੋਕਾਂ ਨਾਲ ਮਿਲ ਵਰਤਨ ਬਣਾ ਕੇ ਰਹਿਣਾ ਚਾਹੀਦਾ।
ਪਿਆਰ ਨਾਲ ਰਹਿਣਾ ਚਾਹੀਦਾ।
ਹਾਂ,
ਹਰੇਕ ਦੀ ਮਦਦ ਕਰਨੀ ਚਾਹੀਦੀ ਆ।
ਹਰ ਇੱਕ ਦੀ ਮਦਦ ਕਰਨੀ ਚਾਹੀਦੀ ਆ। ਔਰ ਕਿਸੇ ਨੂੰ ਮਤਲਬ ਉਹ ਨਹੀਂ ਸਮਝਣਾ ਚਾਹੀਦਾ ਵੀ
ਵੀ ਮੈਂ ਵੱਡਾ, ਤੇਰੇ ਤੇ ਕੋਈ ਹੈ ਨਹੀਂ ਕੁਛ।
ਬਰੋਬਰ ਸਮਝਣਾ ਚਾਹੀਦਾ, ਸਭ ਨੂੰ ਬਰੋਬਰ ਹੀ ਸਮਝੋ। ਪਰਮਾਤਮਾ ਦਾ ਨਾਮ ਲਓ, ਸਭ ਤੋਂ ਵਧੀਆ, ਉੱਥੋਂ ਸਾਰੀ ਸਿੱਖਿਆ ਮਿਲ ਜਾਂਦੀ ਹੈ।
ਇਹ ਤਾਂ ਹੈ।
ਉੱਥੋਂ ਹਰ ਇੱਕ ਰਹਿਣੀ ਸਹਿਣੀ ਦੇ ਵਿੱਚ ਵੀ ਚੇਂਜ ਆ ਜਾਂਦੀ ਹੈ ਜੇ ਅਸੀਂ ਉਸ ਪਰਮਾਤਮਾ ਦੀ ਨਾਂ ਲੈਂਦੇ ਹਾਂ, ਭਗਤੀ ਕਰਦੇ ਹਾਂ ਉਹਦੇ ਨਾਲ।
ਇਹ ਤਾਂ ਹੈ।
ਇਹ ਚੀਜ਼ਾਂ ਨਾਲ ਬਹੁਤ ਸਾਨੂੰ ਫਰਕ ਪੈਂਦਾ, ਪਰ ਜ਼ਮਾਨਾ ਬੜਾ ਗਲਤ ਆ, ਜ਼ਮਾਨਾ ਬਹੁਤ ਗਲਤ ਆ ਗਿਆ। ਪਹਿਲਾਂ ਜ਼ਮਾਨਾ ਤਾਂ ਬਹੁਤ ਚੰਗਾ ਹੁੰਦਾ ਸੀ, ਬਹੁਤ ਵਧੀਆ ਸੀ।
ਹੁਣ ਟਾਈਮ ਵੀ ਗਲਤ ਨੇ, ਲੋਕ ਵੀ ਗਲਤ ਨੇ।
ਹਾਂ, ਟਾਈਮ ਬਹੁਤ ਗਲਤ ਆ।
ਜੀ, ਤੇ ਹੁਣ ਆਪਾਂ ਕੱਟਣ ਲੱਗੇ ਹਾਂ ਸਬਜ਼ੀ। ਦੱਸਿਓ ਕਿਹਨੂੰ ਕਿਹਨੂੰ ਪਸੰਦ ਆ ਮਿੱਠਾ ਕੱਦੂ? ਮੈਨੂੰ ਤਾਂ ਵਧੀਆ ਲੱਗਦਾ। ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿਹੜੀ ਸਬਜ਼ੀ ਪਸੰਦ ਆ ਜ਼ਿਆਦਾ। ਹਾਂਜੀ, ਸਬਜ਼ੀ ਆਪਾਂ ਕੱਟ ਕੇ ਧੋ ਲਈ ਸੀਗੀ ਤੇ ਹੁਣ ਆਪਾਂ ਲਾਉਣ ਲੱਗੇ ਹਾਂ ਤੜਕਾ। ਕੜਾਹੀ ਆਪਾਂ ਰੱਖ ਲਈ ਆ, ਵਿੱਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਨੂੰ ਗਰਮ ਹੋਣ ਦੇਵਾਂਗੇ। ਜਿੱਦਾਂ ਤੇਲ ਗਰਮ ਹੁੰਦਾ, ਉਹਦੇ ਵਿੱਚ ਆਪਾਂ ਪਾ ਦਾਂਗੇ ਜੀਰਾ। ਜੀਰਾ ਥੋੜ੍ਹਾ ਜਿਹਾ ਭੁੰਨ ਕੇ ਤੇ ਨਾਲ ਦੀ ਨਾਲ ਆਪਾਂ ਪਾ ਦਾਂਗੇ ਪਿਆਜ਼। ਬਸ ਹੁਣ ਆਪਾਂ ਪਿਆਜ਼ ਭੁੰਨ ਲਈਏ ਪਹਿਲਾਂ, ਫਿਰ ਭੁੰਨਦੇ ਹਾਂ ਪਿਆਜ਼। ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਸਵਾਦ ਅਨੁਸਾਰ ਐਡ ਕਰਾਂਗੇ ਲੂਣ, ਮਿਰਚ ਤੇ ਹਲਦੀ। ਮਿਕਸ ਕਰ ਦਾਂਗੇ। ਹੁਣ ਇਹ 'ਚ ਐਡ ਕਰ ਦਾਂਗੇ ਸਬਜ਼ੀ। ਸਬਜ਼ੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਏ। ਸਬਜ਼ੀ ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਇਹਨੂੰ ਆਪਾਂ ਸਿਮ ਗੈਸ 'ਤੇ ਪੱਕਣ ਦੇਵਾਂਗੇ।
ਜਦੋਂ ਆਪਾਂ ਆਟੇ ਦੀ ਤਿਆਰੀ ਕਰ ਲੈਂਦੇ ਹਾਂ। ਆਟਾ ਆਪਾਂ ਛਾਣ ਲਿਆ ਆ, ਹੁਣ ਆਪਾਂ ਇਹਨੂੰ ਗੁੰਨਦੇ ਹਾਂ ਤੇ ਆਟਾ ਗੁੰਨ ਕੇ ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਆਟਾ ਆਪਾਂ ਗੁੰਨ ਲਿਆ ਆ, ਭਾਂਡੇ ਮਾਂਜਤੇ, ਰਸੋਈ ਸੈੱਟ ਕਰਤੀ। ਮੌਸਮ ਬਹੁਤ ਸੋਹਣਾ ਹੈ ਬਾਹਰ, ਦੇਖੋ ਠੰਡਾ ਠੰਡਾ ਹਵਾ ਚੱਲ ਰਹੀ ਆ। ਹੋਪ ਸੋ ਕਿ ਮੀਂਹ ਆ ਜਾਵੇ, ਵਧੀਆ ਗੱਲ ਹੈ ਜੇ ਆਏ ਜਾਵੇ, ਹੋਰ ਥੋੜ੍ਹਾ ਠੰਡਾ ਹੋ ਜਾਊਗਾ। ਚਲੋ, ਤੇ ਇਸੇ ਨਾਲ ਆਪਾਂ ਇਹ ਵਲੌਗ ਕਰਦੇ ਹਾਂ ਖਤਮ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।